ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਛੰਨਾ ਗੁਲਾਬ ਸਿੰਘ ਵਾਲਾ ਪਿੰਡ ਪਹੁੰਚਾਂਗੇ ਤੇ ਬਾਈ ਸੀਰੇ ਕੋਲ ਆਏ ਆ। ਦੋ ਵਹਿੜਾਂ ਦਿਖਾਵਾਂਗੇ, ਇੱਕ ਪੰਜਾਬ ਵਾਲੀ ਵੱਡੇ ਕੱਦ ਕਾਠ ਵਾਲੀ ਚੰਗੇ ਥਣ ਲੇਵੇ ਵਾਲੀ ਦਿਖਾਵਾਂਗੇ ਤੇ ਇੱਕ HF ਦਿਖਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਆ ਬਾਈ।
ਓਕੇ ਜਮਾ?
ਹਾਂਜੀ ਬਾਈ।
ਤੇ ਨੰਬਰ ਬੋਲ ਬਾਈ।
ਨੰਬਰ 9872076012, 9872076012।
ਤੇ ਨਾਮ ਐਡਰੈਸ ਵੀਰੇ ਸੀਰੇ?
ਇੱਕ ਮੋਬਾਈਲ ਨੰਬਰ 99159 99132, 99159 99132।
ਦੂਜਾ ਵੀ ਬੋਲ ਦਿਓ ਜੀ।
ਬੋਲ ਤੇ ਵੀਰੇ ਦੋਨੇ।
ਦੋਨੇ ਇਹੀ ਨੰਬਰ ਤੇਰਾ ਪਹਿਲਾ ਨੰਬਰ ਹੋਰ ਨਹੀਂ ਸੀਗਾ?
ਹਾਂ, ਇੱਕ ਤਾਂ 9872076012 ਵਾਲਾ ਬੋਲ।
ਹਾਂ, 9872076012 ਇੱਕ ਤਾਂ।
ਹਾਂ, ਇੱਕ 99159 99132।
ਓਕੇ ਵੀਰੇ। ਤੇ ਸੀਰੇ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਪੰਜਾਬ ਵਾਲੀ ਜਰਸੀ ਦੀ, ਕਿੰਨੇ ਦਿਨ ਕੱਟ ਜੂ ਵੀਰੇ ਇਹ? ਕਿਹੜਾ ਸੂਆ ਗਾ?
ਵੀਰੇ ਦਾ ਹਫਤਾ ਪਿਆ ਹਲੇ, ਦੂਜਾ ਸੂਆ ਸੂ ਵੀਰੇ।
ਹਾਂ, ਕਿਹੜਾ ਸੂਆ? ਤੇ ਪਹਿਲੇ ਸੂਏ ਦਾ ਕੀ ਰਿਕਾਰਡ ਦੱਸਿਆ ਇਹਦਾ?
ਦਿੱਤਾ ਇਹਨੇ 18 ਕਿਲੋ ਦੁੱਧ ਪਹਿਲਾਂ ਨੇ, ਜਮਾਂ ਗਰੰਟੀ ਹੈ ਬਾਈ, ਠੰਡੀ ਠੁੰਡੀ ਬਹੁਤ ਆ, ਕਿਵੇਂ ਮਰਜ਼ੀ ਲੈ।
ਥਣਾ ਥੁਣਾ ਦੀ ਓਕੇ ਆ ਜਮਾ? ਐਤਕੀ ਕਿੰਨਾ ਦੇ ਦੂਗੀ ਦੁੱਧ ਸੀਰੇ? ਕਿੰਨਾ ਦੁੱਧ ਕੱਢ ਦੂ ਐਤਕੀ?
ਬਾਈ, ਕੱਢ ਦੋ ਇੰਨਾ ਕੁ ਵਾਰ 20 ਦੇ ਆਸੇ ਪਾਸੇ।
ਚਾਰੇ ਥਣ ਨਿਖੜਵੇਂ ਪੀਵੀ ਦੇ ਪਾਵਿਆਂ ਵਰਗੇ ਵੀਰੇ। ਖੋਲ ਲਾ ਤੋਰ ਕੇ ਤੇ ਫੇਸ ਕਰੋ ਚੈੱਕ, ਕਿੰਨਾ ਪਿਆਰਾ ਹਨਾ। ਤੇ ਜਿਵੇਂ ਆਪਾਂ ਗੱਲ ਕਰ ਲਈਏ, ਵਜਨ ਵੁਜਨ ਬਹੁਤ ਆ ਹਨਾ ਸੀਰੇ, ਵੱਡੇ ਕੱਦ ਕਾਠ ਦੀ, ਆਪਾਂ ਛੋਟੀ ਨੂੰ ਵੱਡੀ ਨਹੀਂ ਕਹਿੰਦੇ।
ਹਾਂ
ਤੇ ਦਿਨ ਕੱਢ ਜੂ, ਕਿੰਨੇ ਕੱਢ ਜੂ ਦਿਨ?
ਹਫਤਾ ਲੈ ਜੂ ਬਾਈ।
ਹਫ਼ਤਾ ਲੈ ਜੂ ਹਨਾ। ਤੇ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ।
ਹਾਂ ਬਾਈ,
ਲੈ ਚੱਲੋ, ਲੰਮੀ ਲੈ ਚੱਲੋ ਇਹਨੂੰ। ਤੇ ਦਿਖਾਉਣ ਵਾਲੀ ਚੀਜ਼ ਆ, ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਆਹ ਦੇਖੋ ਜੀ, ਥੱਲਿਓਂ ਤਾਂ ਨਾ ਲਾਟ ਵਾਂਗੂ ਜਗਦੀ ਆ ਵੱਛੀ, ਤੇ ਸੂਆ ਜੈਨੂਅਨ ਦੂਜਾ ਗਾ। ਮੋੜ ਲਿਓ ਜੀ। ਆਹ ਦੇਖੋ ਜੀ ਕੁਆਲਿਟੀ।
ਝੋਲ ਝਾਲ ਬਹੁਤ ਆ, ਲੈ ਪੋਲੀ ਪਈ ਆ ਜਮਾ, ਸਾਹੂ ਬਥੇਰਾ।
ਠੀਕ ਆ ਵੀਰੇ, ਓਕੇ ਓਕੇ ਵੀਰੇ। ਉਹ ਤਾਂ ਦੇਖ ਲਈ ਵੀਰੇ। ਤੇ ਰੰਗ ਰੂਪ ਬਹੁਤ ਸੋਹਣਾ ਹਨਾ, ਮੇਮ ਮਾਰ ਕੀ ਪਈ ਆ ਸੀਰੇ।
ਹਾਂ ਬਾਈ,
ਓਕੇ, ਆਹ ਕਰੋ ਜੀ ਚੈੱਕ। ਤੇ ਸੀਲ ਸੂਲ ਤਾਂ ਫੁੱਲ ਆ ਹਨਾ, ਦੋ ਹੱਥ ਫੇਰ ਕੇ ਦਿਖਾ ਦੋ।
ਗਾਰੰਟੀ ਹੈ, ਗਾਰੰਟੀ ਬਾਈ,
ਠੀਕ ਆ ਵੀਰੇ। ਤੇ ਹੋਰ ਕੋਈ ਭਾਰ ਦੀ ਧਾਰ ਦੀ ਸਭ ਗਾਰੰਟੀ ਆ?
ਸਾਰੇ ਕਾਸੇ ਦੀ ਵੀਰੇ।
ਠੀਕ ਆ ਵੀਰੇ, ਓਕੇ। ਤੇ ਸੋਹਣੀ ਬਹੁਤ ਆ, ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ ਜੀ, ਠੀਕ ਆ ਜੀ। ਤੇ ਸੀਰੇ ਕਿੰਨੇ ਪੈਸੇ ਲਵਾਂਗੇ ਇਹਦੇ ਜਮਾਂ ਜਾਇਜ਼?
ਬਸ ਇਹਦਾ ਜਾਇਜ਼ ਆ, 75,000 ਮੁੱਲ ਆ ਬਾਈ, ਉਹਦੇ ਚੋਂ ਮਾਣ ਤਾਣ ਕਰਦੇ ਆ।
75,000 ਤੇ ਮਾਨਤਾਨ ਹੋ ਜੂ ਹੈ ਮੌਕੇ ਤੇ।
ਹਾਂ ਹਾਂਜੀ ਹਾਂ, ਬਾਕੀ ਲੈ ਠੰਡੀ ਠੁੰਡੀ ਦਾ ਤੂੰ ਬਾਹਲੀ ਜ਼ਿਆਦਾ ਉਹ ਤੋਂ ਜੱਕਦੀ ਐ ਲੈ,
ਓਕੇ, ਆਹ ਦੇਖੋ, ਉਹ ਤਾਂ ਵੀਰੇ ਦੇਖ ਲਈ ਮੈਂ। ਬਾਕੀ ਦੀ ਗੱਲ ਵੀਰੇ ਮੈਂ ਦੱਸ ਦਿੰਦਾ ਹੁੰਦਾ ਜੇ ਕੋਈ ਗੱਲ ਇਹੋ ਜਿਹੀ ਹੋਵੇ, ਕੋਈ ਇਹੋ ਜਿਹੀ ਗੱਲ।
ਕੋਈ ਸਾਈਡ ਸੱਪਾ ਨਹੀਂ, ਭੋਰਾ ਵੀ ਹਲੇ ਤਾਂ ਬਣੂ ਬਥੇਰਾ, ਕੱਚੀ ਜ਼ਰੂਰ ਆ ਹਫਤੇ।
ਹਾਂ, ਸੋਹਣੀ ਬਹੁਤ ਆ ਹਨਾ। ਠੀਕ ਆ ਵੀਰੇ, ਓਕੇ ਸੀਰੇ।
ਹਾਂ
ਆਹ ਦੇਖੋ, ਤੁਹਾਨੂੰ ਮੈਂ ਦੂਜੀ ਥਣ ਦੀ ਵੀ ਸਾਈਡ ਦੀ ਮਿਲਕ ਵੇਨ ਚੈੱਕ ਕਰਾ ਦਿਆਂ। ਆਹ ਦੇਖੋ ਜੀ, ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰਨ ਲੱਗੇ। ਆ ਜਾ ਸੀਰੇ ਬਾਈ।
ਹੁਣ
ਤੇ HF ਆ ਗਈ ਹਨਾ, ਇਹ ਵੀ HF ਨਸਲ ਦੀ ਆ ਗਈ।
ਹਾਂ
ਕਿੰਨੇ ਦਿਨ ਕੱਢ ਜੂਗੀ ਸਿਰੇ?
ਇਹਦਾ ਵੀ ਹਫਤਾ ਪਿਆ ਬਈ, ਕੱਚੀ ਜ਼ਰੂਰ ਆ ਹਨਾ।
ਹਫਤਾ ਪਿਆ, ਠੀਕ ਆ। ਤੇ ਕੱਢ ਲੈ ਇਹਨੂੰ ਬਾਹਰ ਨੂੰ ਤੁਰ ਕੇ। ਤੇ ਕੀ ਰਿਕਾਰਡ ਰਿਹਾ ਇਹਦਾ ਪਹਿਲਾ ਸੂਏ ਦਾ?
ਇਹਨੇ ਬਾਈ ਦਿੱਤਾ ਮੰਨ ਕੇ ਚੱਲ ਵੀ 17 ਕਿਲੋ ਦੁੱਧ ਪਹਿਲਾਂ ਨੇ, ਦੂਜਾ ਹੈਗਾ ਇਹਦੇ ਨਾਲ ਇਹਦਾ ਵੀ ਸੂਆ।
ਠੀਕ ਆ, ਪਹਿਲੇ ਸੂਏ ਦਾ 17। ਓਕੇ ਵੀਰੇ, ਦੂਜਾ ਸੂਆ ਆ ਗਿਆ। ਤੇ ਐਤਕੀ ਕਿੰਨਾ ਦੁੱਧ ਕੱਢ ਦੂ ਸੀਰੇ?
ਕੱਢ ਦੂ ਬਾਈ 16 ਨਾਲ 20 ਦੇ ਆਸੇ ਪਾਸੇ।
ਠੀਕ ਆ। ਤੇ ਦਿਨ ਕਿੰਨੇ ਕੱਟੂਗੀ ਹਜੇ?
ਦੋ ਦਿਨ ਵੀ ਹਫਤਾ ਪਿਆ ਇਹਦਾ।
ਦਿਨ ਹਫਤਾ ਪਿਆ, ਠੀਕ ਆ। ਓਕੇ ਵੀਰੇ, ਆਹ ਦੇਖੋ, ਕਰੋ ਚੈੱਕ। ਤੇ ਸੀਰੇ ਦੋਨੇ ਕੱਦ ਕਾਠ ਵਾਲੀਆਂ ਬੱਚੀਆਂ ਹਨਾ ਅੱਜ, ਤੇ ਸੋਹਣੀਆਂ, ਕੋਈ ਟੁੱਟੀਆਂ ਮਰੀਆਂ ਨੇ, ਚੰਗੀਆਂ ਲੋਕਲ ਬੱਚੀਆਂ ਹਨਾ।
ਮੁੱਲ ਇਹਦਾ ਵੀ 75,000 ਹੀ ਵੀਰੇ।
ਮਾਨਤਾਨ ਹੋ ਜਾਊਗਾ?
ਹੋ ਜੂ ਹੋ ਜੂ,
140 ਦੀਆਂ ਤਾਂ ਨਹੀਂ ਹੁੰਦੀਆਂ ਦੋਨੇ?
ਉਹ ਮੌਕਾ ਦੇਖਾਂਗੇ ਵੀਰੇ ਆਪਾਂ ਹਨਾ।
ਠੀਕ ਆ ਵੀਰੇ, ਓਕੇ। ਜੇ ਦੋਨੇ ਕਿਸੇ ਨੇ ਲਈਆਂ, ਓਕੇ ਓਕੇ।
ਹਾਂ
ਲਾਇਓ ਬਾਈ ਨੂੰ ਜਰੂਰ ਫੋਨ, ਅੱਜ ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਤਿਆ। ਪੀਸ ਬਾਈ ਦੇ ਦੋਨੇ ਹੀ ਚੰਗੇ ਹੈਗੇ, ਆਪਾਂ ਐਵੇਂ ਕਹਿ ਦਈਏ ਵੀ ਝੂਠ ਜਾ ਮਾਰੀ ਚੱਲ ਗਏ। ਦੋਨੇ ਕੁਆਲਿਟੀ ਵਾਲੀਆਂ, ਦੋਨੇ 20 ਤੋਂ ਪਲੱਸ ਦੁੱਧ ਪਾਉਣਗੀਆਂ, ਗਾਰੰਟੀ ਵਾਲੀਆਂ ਵਹਿੜਾਂ ਪੂਰੀਆਂ। ਆਹ ਦੇਖੋ ਜੀ ਥਣਾਂ ਤੇ ਸਪੇਸ ਦੇਖੋ ਥਣਾਂ ਦਾ।
ਕੋਈ ਨਹੀਂ ਕਹਿੰਦੀ ਇਹ ਵੀ ਲੈ, ਠੰਡੀ ਹੈ ਜਿਵੇਂ ਮਰਜ਼ੀ ਲੈ।
ਠੀਕ ਆ ਵੀਰੇ, ਠੰਡੀ ਹੈ, ਗਰਮ ਤਾਂ ਆਪਾਂ ਲਿਆਉਂਦੇ ਨਹੀਂ ਹਨਾ।
ਨਾ ਬਈ ਆਪਾਂ ਤਾਂ ਪਲੋਸ ਕੇ ਲੈਨੇ ਆ, ਜੇ ਲੇਵੇ ਤੇ ਹੱਥ ਮਰਵਾਊ ਡੰਗਰ ਲੈਣਾ ਨਹੀਂ ਲੈਣੀ ਨਹੀਂ।
ਠੀਕ ਆ ਜੀ, ਠੀਕ ਆ, ਓਕੇ ਓਕੇ। ਆਹ ਦੇਖੋ ਜੀ, ਤੇ ਬਾਕੀ ਦਾ ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈ ਨਾ। ਆਹ ਦੇਖੋ ਪੂਰੀ, ਤੇ ਸਪੇਸ ਪੂਰਾ ਥਣਾਂ ਦਾ।
ਹਾਂ ਕੱਚੀ ਕੱਚੀ ਆ ਬਾਈ ਬਸ।
ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ ਆ। ਤੇ ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾ ਤੀਆਂ, ਰੇਟ ਵੀਡੀਓ ਦੇ ਵਿੱਚ ਹੀ ਕਰਾਤਾ ਜੀ। ਤੇ ਆਪਾਂ ਜਰਸੀ ਦੀ ਫੇਰ ਗੱਲ ਕਰ ਲਈਏ, ਜਰਸੀ ਬਹੁਤ ਸੋਹਣੀ ਵੱਛੀ ਹੈਗੀ। ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਠੰਡੀ ਤਾਂ ਲੈ ਬੂਟੇ, ਹੁਣ ਇਹਦਾ ਦਾ ਮਾਰ ਲਾ ਥਣ ਥੁਣ ਇੰਨਾ ਚੰਗਾ ਲੱਗਿਆ, ਕਿਆ ਬਾਤ ਹੈ,
ਓਕੇ ਵੀਰੇ। ਨਹੀਂ ਥਾਣ ਬਹੁਤ ਹਨਾ ਵੀਰੇ ਇਹਦੇ, ਚੰਗਾ ਲੱਗਿਆ ਯਾਰ।
ਜਿਆਦੇ ਚੰਗਾ, ਚਵਾਈ ਚੂਈ ਬਹੁਤ ਵਧੀਆ ਬਾਈ।
ਚਵਾਈ ਪੂਰੀ ਪੋਲੀ ਖਚਾਈ ਆਈ ਆ,
ਬਾਈ ਹੁਣ ਦੁੱਧ ਬਣਿਆ ਪਿਆ, ਚਾਹੇ ਹੁਣ ਅਗਲਾ ਚੋ ਕੇ ਲੈ ਜੇ।
ਚੋ ਕੇ ਲੈ ਜੇ।
ਹੋਰ ਦੱਸ।
ਠੀਕ ਹੈ, ਇਹਦਾ ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਇਦੂ ਜ਼ਿਆਦਾ ਕੀ ਬੰਦਾ ਕਰੂ, ਥੱਲੇ ਬੈਠਾ ਨਾ ਬਿਨਾਂ ਨਿਆਣੇ ਤੋਂ। ਤੇ ਨੰਬਰ ਫੇਰ ਬੋਲ ਦੀ ਵੀਰੇ।
9872076012, 9872076012।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਇੱਕ ਨੰਬਰ ਆ ਵੀਰੇ ਆਪਣਾ 99159 99132, 99159 99132।
ਠੀਕ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।